ਦੁਸ਼ਮਣ ਨਾਲ ਲੜ ਗਏ ਸਿੰਘ ਚੀਤਿਆਂ ਵਾਂਗੂ, ਸੀ ਸਾਵੇਂ ਨੈਣਾਂ ਦੇ ਉੱਡ ਗਏ ਲਾਲ ਫੀਤਿਆਂ ਵਾਂਗੂ।
ਸਭ ਸ਼ੁਕਰ ਪ੍ਰਭੂ ਦਾ ਕਿ ਹੋ ਗਿਆ ਸਫਲ ਬੰਸ਼ ਮੋਹਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ ਨਾ ਹੋਣਾ।
ਓ ਜੰਜੀਰਾਂ ਕੱਟਣ ਲਈ, ਜੰਜੀਰਾਂ ਕੱਟਣ ਲਈ ਵਾਰੀ ਮਾਤ ਪਿਆਰੇ ਬੇਟੇ, ਮਖਮਲਾਂ ਤਿਆਗ ਪ੍ਰਭੂ ਉਹਦਾ ਸੋਲਾਂ ਉੱਪਰ ਲੇਟੇ।
ਇਹ ਸੂਲ ਸੁਰਾਹੀ ਹੈ, ਪਿਆਲੇ ਖੰਜਰ ਦੇ ਤਨ ਕੋਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਤੇ
ਜਿਹੜੇ ਮੂਹਰੇ ਨਿਸ਼ਾਨ ਪਏ ਵੇ ਤਾਂ ਇਹਨਾਂ ਦੇ ਪਏ ਪੱਟੇ ਦੇ। ਮੈਂ ਕੱਲ੍ਹ ਦੇਖਦਾ ਤਾਂ ਮੂਹਰੇ ਨਿਸ਼ਾਨ ਕਿਹਦੇ ਪਏ ਪੱਟੇ ਦੇ?
ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਦਸ਼ਮੇਸ਼ ਪਿਤਾ, ਕਲਗੀਆਂ ਵਾਲੇ, ਬਾਜਾਂ ਵਾਲੇ, ਤਖਤਾਂ ਵਾਲੇ, ਨੀਲੇ ਦੇ ਸ਼ਾਹ ਅਸਵਾਰ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਸ੍ਰੀ ਤਾੜੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੋ ਕੇ ਆਪ ਗੁਰੂ ਕੀਆਂ ਸੰਗਤਾਂ ਨਤਮਸਤਕ ਹੋਣ ਦੇ ਵਾਸਤੇ ਪਹੁੰਚੇ।
ਆਓ ਦੇਖੀਏ।
ਦੇਸ਼ ਵਿਦੇਸ਼ ਤੋਂ ਚੱਲ ਕੇ ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਦੇ ਵਾਸਤੇ ਪਹੁੰਚ ਰਹੇ ਹੋ। ਉੱਥੇ ਹੀ ਮੀਰੀ ਪੀਰੀ ਦੇ ਮਾਲਕ ਗੁਰਦੇਵ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਔਰ ਸਤਿਗੁਰਾਂ ਜੀ ਦੇ ਦਰੋਂ ਘਰੋਂ ਸਾਜੇ ਨਿਵਾਜੇ ਹੋਏ ਮਹਾਨ ਮਹਾਪੁਰਖ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਬ੍ਰਹਮ ਗਿਆਨੀ ਬਹਾਦਰ ਦੇ ਸਮੇਤ ਸਤਿਗੁਰਾਂ ਦੇ ਪਾਵਨ ਸਥਾਨ ਵਿਖੇ ਹਾਜ਼ਰੀਆਂ ਲਵਾਈਆਂ ਹਨ। ਔਰ ਸਾਧ ਸੰਗਤ ਜੀ, ਸਿੱਖੀ ਪ੍ਰਚਾਰ ਵਾਸਤੇ ਮਹਾਂਪੁਰਖ ਗੁਰੂ ਕੀਆਂ ਸੰਗਤਾਂ ਨੇ ਵਿਦੇਸ਼ ਵਿੱਚ ਯਾਦ ਕੀਤਾ ਹੈ। ਔਰ ਕੋਈ ਦਿਨਾਂ ਤੋਂ ਮਹਾਂਪੁਰਖ ਨਿਊਜ਼ੀਲੈਂਡ ਦੀ ਧਰਤੀ ਤੇ ਹਨ। ਦੇ ਨਾਲ ਮਹਾਂਪੁਰਖਾਂ ਦੇ ਛੋਟੇ ਸੁਪੁੱਤਰ ਸਤਿਕਾਰਯੋਗ ਬਾਬਾ ਜੀ, ਬਾਬਾ ਚਰਨਜੀਤ ਸਿੰਘ ਜੀ ਹਾਜ਼ਰੀਆਂ ਲਵਾ ਰਹੇ ਹੈ। ਦੇਗ ਲੰਗਰਾਂ ਦੇ ਪ੍ਰਵਾਹ ਚੱਲ ਰਹੇ ਹਨ। ਸੋ ਸਾਧ ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੇ ਪਾਵਨ ਸਥਾਨ ਵਿਖੇ ਨਤਮਸਤਕ ਹੋਣ ਦੇ ਵਾਸਤੇ ਪਹੁੰਚ ਰਹੀਆਂ ਹਨ, ਸਾਰੀਆਂ ਸੰਗਤਾਂ ਨੂੰ ਮਹਾਂਪੁਰਖਾਂ ਦੇ ਵੱਲੋਂ ਜੀ ਆਇਆਂ ਆਖਦੇ ਹਾਂ। ਸੋ ਖਾਲਸਾ ਜੀ, ਬਹੁਤਾ ਸਮਾਂ ਨਹੀਂ ਹੈ ਕਿਉਂਕਿ ਥੋੜੇ ਸਮੇਂ ਤੱਕ ਮਹੱਲੇ ਦੀ ਰਵਾਨਗੀ ਹੋ ਜਾਣੀ ਹੈ। ਸੋ ਉਸ ਤੋਂ ਪਹਿਲਾਂ ਪਹਿਲਾਂ ਆਪ ਗੁਰੂ ਕੀਆਂ ਸੰਗਤਾਂ ਦੇ ਨਾਲ ਦੋ ਜਥਿਆਂ ਨੇ ਹਾਜ਼ਰੀਆਂ ਭਰਨੀਆਂ ਹਨ।
ਭਾਬੀ ਦਾ ਰੀਚਾਰਜ ਕਰੀਦਾ ਯਾਰ ਫੋਨ।
ਆਪ ਗੁਰੂ ਕੀਆਂ ਸੰਗਤਾਂ ਦੇ ਨਾਲ ਅਸੀਂ ਦੋ ਰਚਨਾ ਸਾਂਝੀਆਂ। 10 ਲੱਖ ਦੀ ਗਿਣਤੀ ਦਾ ਘੇਰਾ ਹੈ, ਕਿਉਂਕਿ ਮਹਾਰਾਜ ਆਪਣੀ ਪਾਵਨ ਬਾਣੀ ਦੇ ਵਿੱਚ ਲਿਖਦੇ ਹੈ ਕਿ 10 ਲੱਖ ਦਾ ਘੇਰਾ ਸੀ ਇੱਧਰ ਗੜ੍ਹੀ ਦੇ ਅੰਦਰ ਸਤਿਗੁਰਾਂ ਦੇ ਨਾਲ ਜਾਨਾਂ ਤੋਂ ਪਿਆਰੇ ਸਿੰਘ, ਜਿਨ੍ਹਾਂ ਦੀ ਗਿਣਤੀ 40 ਦੱਸੀ ਜਾਂਦੀ ਹੈ। ਸੋ ਇਸ ਕਰਕੇ ਜਿਸ ਵੇਲੇ ਮੁਗਲ ਫੌਜਾਂ ਚੜ੍ਹਾਈ ਕਰਕੇ ਆਈਆਂ, ਸਤਿਗੁਰਾਂ ਨੂੰ ਪਤਾ ਲੱਗਾ, ਮੈਦਾਨੇ ਜੰਗ ਦੇ ਅੰਦਰ ਉਤਰਨ ਦੇ ਵਾਸਤੇ ਰਣਜੀਤ ਨਗਾਰੇ ਤੇ ਚੋਟ ਲਾਈ ਗਈ। ਸਿੰਘਾਂ ਨੇ ਜੈਕਾਰੇ ਛੱਡੇ। ਮੁਗਲ ਫੌਜਾਂ ਨੇ ਜਦੋਂ ਆਵਾਜ਼ ਸੁਣੀ, ਇੱਕ ਵਾਰ ਉਹਨਾਂ ਦੇ ਪੈਰਾਂ ਆਓ ਤੱਕੀਏ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਮੈਦਾਨੇ ਜੰਗ ਦੇ ਅੰਦਰ ਜਾਣ ਵਾਸਤੇ ਆਪਣੇ ਪਿਤਾ ਗੁਰੂ ਜੀ ਤੋਂ ਆਗਿਆ ਮੰਗੀ ਤੇ ਦਸ਼ਮੇਸ਼ ਪਿਤਾ ਕਿਵੇਂ ਆਪਣੇ ਪੁੱਤਰ ਨੂੰ ਮੈਦਾਨੇ ਜੰਗ ਦੇ ਅੰਦਰ ਤੋਰਦੇ ਆ, ਉਸ ਵੇਲੇ ਦੀ ਕਵਿਤਾ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ।
ਵੇਖੋ ਕੱਦ ਨੇ ਲੱਕੀ ਦੀਆਂ ਛੱਲੀਆਂ, ਉਹ ਤੇ ਕਿਹੜੇ ਖੋੜੀਆਂ ਨੇ ਚੀਜ਼ਾਂ ਤੇਰੀਆਂ, ਉਹ ਖੁੱਲ੍ਹੇ ਨੂੰ ਲਤਾੜੀ ਜਾਂਦੇ ਵਾਸੀ ਗੋਰ ਦੇ। ਬਾਪੂ ਜੀ ਪੁੱਤਰ ਆਪਣੇ ਨੂੰ ਤੋਰ ਦੇ। ਮੈਨੂੰ ਆਪ ਬੰਨ ਦੇ ਕੇ ਸੇਰਾ ਨਹੀਂ, ਹਾਰ ਖਾਂਦਾ ਜੰਗ ਤੋਂ ਪੁੱਤਰ ਤੇਰਾ ਨਹੀਂ। ਉਹ ਚੜ੍ਹੇ ਨੇ ਖੁਮਾਰ ਮੈਨੂੰ ਚੰਗੀ ਲੋੜ ਦੇ। ਬਾਪੂ ਜੀ ਪੁੱਤਰ ਆਪਣੇ ਨੂੰ ਤੋਰ ਦੇ। ਤੇਰਾ ਪੁੱਤ ਬਾਲ ਕੋਲ ਨੂੰ ਭਜਾ ਲੂਗਾ, ਮਾਰ ਮਾਰ ਤੇਗਾ ਦਿਲ ਨੂੰ ਰਜਾ ਲੂਗਾ। ਆਪਣੀ ਵਿਦੇਸ਼ ਦੇ ਲਾਲ ਅੱਗ ਨਾਲ ਲੈ ਕੇ ਚੱਲਿਆ ਮੈਂ ਕਾਲ। ਕਾਲ ਦੇ ਸੁਹਾਗੇ ਵੇਖੋ ਧੀਮਾਂ।
ਧੰਨ ਦਸ਼ਮੇਸ਼ ਪਿਤਾ ਨੇ ਆਪਣੇ ਸਾਹਿਬਜ਼ਾਦੇ ਜੀ ਨੂੰ ਆਪ ਆਪਣੇ ਹੱਥੀਂ ਤਿਆਰ ਬਰ ਤਿਆਰ ਕਰਕੇ ਮੈਦਾਨੇ ਜੰਗ ਦੇ ਅੰਦਰ ਸ਼ਹੀਦੀਆਂ ਪ੍ਰਾਪਤ ਕਰ। ਸੋ ਜਦੋਂ ਬਾਬਾ ਅਜੀਤ ਸਿੰਘ ਜੀ ਲੜਦੇ ਲੜਦੇ, ਲੜਦੇ ਲੜਦੇ ਵੈਰੀ ਦੇ ਦਲ ਵਿੱਚ ਬਹੁਤ ਲੰਮੇ 9 ਕਿਲੋਮੀਟਰ ਦੇ ਕਰੀਬ ਵਿੱਚ ਵੜ ਜਾਂਦੇ ਆ। ਔਰ ਸਾਧ ਸੰਗਤ ਜੀ, ਇਹਨਾਂ ਦਾ ਇੱਕ ਪਠਾਰ ਕੀਤਾ, ਉਹਦਾ ਸਾਰਾ ਸਰੀਰ ਸੰਜੋਆਂ ਦੇ ਵਿੱਚ ਜੜਿਆ ਹੋਇਆ ਸੀ, ਮੜ੍ਹਿਆ ਹੋਇਆ ਸੀ। ਏਡੇ ਜ਼ੋਰ ਨਾਲ ਮਾਰਿਆ, ਉਹ ਹਿੱਕ ਆਹੂ ਲਾ ਕੇ ਰਾਖੀ ਜਾ ਰਹੇ ਹਨ ਬਾਬਾ ਅਜੀਤ ਸਿੰਘ ਸਾਹਿਬ ਜੀ। ਵੈਰੀ ਦਲ ਨੇ ਬਾਬਾ ਜੀ ਨੂੰ ਵੇਖਿਆ ਕਿ ਵੈਰੀ ਦਲ ਨੇ ਘੇਰਾ ਪਾ ਕੇ ਤੇ ਸਾਧ ਸੰਗਤ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਉੱਪਰ ਅਣਗਿਣਤ ਵਾਰ ਕੀਤੇ, ਜਿਨ੍ਹਾਂ ਦੀ ਗਿਣਤੀ ਵਿਦਵਾਨ 392 ਫੱਟ ਕਹਿੰਦੇ ਬਾਬਾ ਜੀ ਦੇ ਸਰੀਰ ਨੂੰ ਕੁੱਲ ਲੱਗੇ ਸਨ। ਸੋ ਜੀ ਲਿਖਦਾ ਹੈ, "देते हैं खंजर इसे शमशीर ਸਮਝਣਾ।" ਤੇ ਮਹਾਰਾਜ ਨੇ ਆਪਣੇ ਕਮਰ ਕੱਸੇ ਚੋਂ ਖੰਜਰ ਦਿੱਤਾ, ਜਿਹਦੇ ਵਿੱਚ ਸਤਿਗੁਰਾਂ ਨੇ ਅਹਿਮ ਸ਼ਕਤੀਆਂ
ਫੋਟੋ ਖਿੱਚਣੀ ਮੈਂ ਤਾਂ, ਖੜ ਜਾ ਜਾ ਕੇ।
ਯਾਰ, ਇੰਨਾ ਕੋਈ ਨਹੀਂ ਡਰਦਾ ਯਾਰ, ਜਿੰਨਾ ਤੂੰ ਡਰਦਾ ਹੈ।
ਵੇਖ ਜੰਗ ਨੂੰ ਜੁਝਾਰ ਸਿੰਘ ਚੱਲਿਆ, ਇੱਕ ਪੁਰਾਣੇ ਚੱਲਿਆ, ਉਹ ਵਜਾਵੇ ਬਹਾਦਰ ਚੱਲਿਆ।
ਮੈਂ ਤਾਂ ਬਣਾ ਰਿਹਾ, ਤੂੰ ਵੇਖ। ਤੂੰ ਹਲੇ ਵੀ ਨਹੀਂ ਜਾਣਾ ਮੈਨੂੰ। ਰੋਟੀ ਖਾ ਲੈਂਦੇ ਯਾਰ। ਰੋਟੀ ਰੋਟੀ ਕੋਈ ਨਹੀਂ ਖਾਣੀ, ਜਿਹਨੇ ਫੋਟੋ ਖਿਚਾਣੀ ਆ ਜਾਓ। ਤੇਰੇ ਵਰਗਾ ਹੀ ਨਜ਼ਾਰਾ ਬੰਦਾ ਬਸ।